ਬਹੁਤੀ ਵਾਰੀ ਕੀ ਹੁੰਦਾ ਨਾ ਕਿ ਸਾਡੇ ਕੋਲ ਮਾਰਨਿੰਗ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਨਹੀਂ ਹੁੰਦਾ, ਤਾਂ ਕਿ ਅਸੀਂ ਕਈ ਵਾਰ ਕੰਮ ਤੇ ਜਾਣਾ ਹੁੰਦਾ ਨਾ, ਤਾਂ ਕਿ ਅਸੀਂ ਆਪਣਾ ਬ੍ਰੇਕਫਾਸਟ ਵਗੈਰਾ ਬਣਾ ਲਈਏ ਜਲਦੀ ਜਲਦੀ। ਕਈ ਵਾਰ ਅਸੀਂ ਬ੍ਰੇਕਫਾਸਟ ਸਕਿਪ ਵੀ ਕਰ ਦਿੰਦੇ ਹਾਂ। ਸੋ ਉਸ ਚੀਜ਼ ਨੂੰ ਸੋਲਵ ਕਰਨ ਦੇ ਲਈ ਮੈਂ ਕੀ ਕਰਨਾ ਆ, ਮੈਂ ਕੀ ਕਰਦੀ ਹੁੰਦੀ ਹਾਂ, ਮੈਂ ਕਈ ਚੀਜ਼ਾਂ ਦੇ ਨਾ ਪ੍ਰੀਮਿਕਸ ਬਣਾ ਕੇ ਰੱਖ ਲੈਂਦੀ ਹਾਂ, ਤਾਂ ਕਿ ਜਿਹੜਾ ਆਪਣਾ ਬ੍ਰੇਕਫਾਸਟ ਉਹ ਵੱਧ ਤੋਂ ਵੱਧ 4-5 ਮਿੰਟ ਦੇ ਵਿੱਚ ਰੈਡੀ ਹੋ ਜਾਂਦਾ। ਸੋ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਆ ਪੋਹੇ ਦੀ ਪ੍ਰੀਮਿਕਸ ਰੈਸਪੀ। ਸੋ ਉਹਦੇ ਲਈ ਮੈਂ ਜਿਹੜੇ ਇਨਗਰੀਡੀਐਂਟਸ ਲਏ ਨੇ, ਜਿਹੜੇ ਆਪਾਂ ਨਾਰਮਲ ਪੋਹਾ ਬਣਾਉਣ ਲਈ ਲਏ ਨੇ, ਇਹ ਆਪਾਂ ਨੇ ਲੈ ਲੈਣੇ ਪੀਨਟਸ ਤੇ ਥੋੜੀ ਜਿਹੀ ਰਾਈ। ਆਹ ਵਾਲੇ ਸਾਰੇ ਮਸਾਲੇ ਨੇ, ਇਹਦੇ ਚੋਂ ਮਤਲਬ ਆਪਸ਼ਨਲ ਨੇ, ਤੁਸੀਂ ਆਪਣੇ ਅਕੋਰਡਿੰਗਲੀ ਕੋਈ ਵੀ ਘਟਾ ਵਧਾ ਸਕਦੇ ਹੋ। ਤੇ ਇਹ ਹੈਗਾ ਸਾਡੇ ਕੋਲ ਕੜੀ ਪੱਤਾ। ਪੋਹੇ ਦੀ ਜਿਹੜੀ ਕੁਆਂਟੀਟੀ ਆ ਨਾ, ਉਹ ਤੁਸੀਂ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗਲੀ ਘਟਾ ਵਧਾ ਸਕਦੇ ਹੋ ਵੀ ਤੁਸੀਂ ਕਿੰਨੇ ਕੁ ਟਾਈਮ ਲਈ ਬਣਾ ਕੇ ਰੱਖਣਾ ਆ। ਸੋ ਆਪਾਂ ਨੇ ਸਭ ਤੋਂ ਪਹਿਲਾਂ ਇੱਕ ਪੈਨ ਲੈ ਕੇ ਉਹਦੇ ਵਿੱਚ ਥੋੜਾ ਜਿਹਾ ਆਇਲ ਪਾ ਕੇ ਉਹਨੂੰ ਹੀਟ ਅਪ ਕਰ ਲੈਣਾ। ਨੈਕਸਟ ਜਿਹੜੇ ਵੀ ਇੰਗਰੀਡੀਐਂਟਸ ਮੈਂ ਤੁਹਾਨੂੰ ਸ਼ੋਅ ਕੀਤੇ ਸੀ ਨਾ, ਉਹ ਸਾਰੇ ਉਹਦੇ ਵਿੱਚ ਐਡ ਕਰ ਦੇਣੇ ਨੇ। 2 ਤੋਂ 3 ਮਿੰਟ ਆਪਾਂ ਨੇ ਜਿਹੜੇ ਮਸਾਲੇ ਸੀ ਉਹ ਭੁੰਨ ਲਏ। ਉਸ ਤੋਂ ਬਾਅਦ ਆਪਾਂ ਨੇ ਐਡ ਕਰ ਦੇਣਾ ਉਹਦੇ ਵਿੱਚ ਪੋਹਾ। ਨਾਰਮਲ ਜਦੋਂ ਆਪਾਂ ਪੋਹਾ ਬਣਾਉਂਦੇ ਆ ਨਾ, ਤਾਂ ਆਪਾਂ ਉਹਨੂੰ ਵਾਸ਼ ਕਰ ਲੈਂਦੇ ਹੁੰਦੇ ਆ। ਸੋ ਹੁਣ ਜਦੋਂ ਆਪਾਂ ਬਣਾਉਣਾ, ਉਹਨੂੰ ਵਾਸ਼ ਨਹੀਂ ਕਰਨਾ, ਐਦਾਂ ਸੁੱਕਾ ਹੀ ਉਹਨੂੰ ਭੁੰਨ ਲੈਣਾ ਵਾ। ਸੋ ਲਾਸਟ ਤੇ ਆਪਾਂ ਉਹਦੇ ਵਿੱਚ ਐਡ ਕਰ ਲੈਣੇ ਨੇ ਆਪਣੇ ਮਸਾਲੇ। ਆਪਾਂ ਨੇ ਨਾ ਪੋਹੇ ਨੂੰ 5 ਮਿੰਟ ਦੇ ਲਈ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਸੋ ਉਸ ਤੋਂ ਬਾਅਦ ਜਿਹੜਾ ਇਹਦਾ ਕਲਰ ਆ, ਇਦਾਂ ਦਾ ਹੋ ਗਿਆ। ਸੋ ਇਹਦੀ ਜਿਹੜੀ ਖੁਸ਼ਬੂ ਆ, ਉਹ ਵੀ ਬਹੁਤ ਸੋਹਣੀ ਆਉਂਦੀ ਆ। ਹੁਣ ਆਪਾਂ ਨੇ ਕੀ ਕਰਨਾ, ਜਦੋਂ ਇਹ ਠੰਡਾ ਹੋ ਗਿਆ ਨਾ, ਤਾਂ ਇਹਨੂੰ ਕੱਚ ਦੇ ਕੰਟੇਨਰ ਦੇ ਵਿੱਚ ਪਾ ਕੇ ਤੁਸੀਂ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋ ਤੇ ਬਾਹਰ ਵੀ ਰੱਖ ਸਕਦੇ ਹੋ। ਮਤਲਬ ਕੰਟੇਨਰ ਆ ਜਿਹੜਾ ਉਹ ਏਅਰ ਟਾਈਟ ਹੋਣਾ ਚਾਹੀਦਾ ਆ। ਸੋ ਇਹ ਮੈਨੂੰ ਇਦਾਂ ਲੱਗਦਾ ਹੁੰਦਾ ਕਿ ਪੋਹਾ ਜਿਹੜਾ ਉਹ ਸਭ ਤੋਂ ਘੱਟ ਟਾਈਮ ਲੈਂਦਾ ਬਣਨ ਦੇ ਲਈ। ਸੋ ਹੈਲਦੀ ਵੀ ਹੁੰਦਾ ਆ। ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖਿਓ।